ਭੁੱਲ ਜੇ ਆ ਲੈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤਾਂ ਕਰ ਬੰਦੀ ਆ।
ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਸੋ ਇੱਕ ਬਹੁਤ ਹੀ ਖੂਬਸੂਰਤ ਜੀ ਗੱਲ, ਪਤਾ ਕੀ ਗੱਲ, ਅੱਜ ਅਸੀਂ ਕਿਤੇ ਗਏ ਸੀ ਬਾਹਰ ਤੇ ਮੰਮੀ ਦਾ ਸਕਾਪ ਨਹੀਂ ਸੀ ਲੱਭ ਰਿਹਾ। ਬਹੁਤ ਜੱਦੋ ਜਹਿਦ ਜੀ ਕਰੀ, ਲੱਭ ਜਵੇ ਲੱਭ ਜਵੇ ਲੱਭ ਜਵੇ। ਤੇ ਆਹ ਵਾਲਾ ਸਕਾਪ ਆ ਨਾ ਜੀ ਜਿਹੜਾ ਥੋੜਾ ਜਿਹਾ ਲਿਸ਼ ਪੁਸ਼ ਜਿਹਾ ਕਰਦਾ, ਮੰਮੀ ਨੂੰ ਇਹ ਪਸੰਦ ਨਹੀਂ।
ਚਮਕਦਾ।
ਹੂੰ
ਪਾਪਾ ਜੀ ਮਗਰ ਮਗਰ ਫਿਰਨ ਮੰਮੀ ਨੇ, ਇਹ ਤੂੰ ਕੁਛ ਬੰਨ ਲੈ ਸਿਰ ਪਰ ਤੈਨੂੰ ਹਵਾ ਲੱਗ ਜੂਗੀ। ਦੇਖੋ ਇੱਥੇ ਤੱਕ ਐਦਾਂ ਹੀ ਪਹੁੰਚ ਹੁੰਦਾ ਹੁੰਦਾ ਹੈ ਨਾ ਮੰਮੀ।
ਹਾਂ
ਇੱਕ ਗੱਲ ਹੈ ਸੋਚਣ ਦੀ,
ਹੋਰ?
ਹੂੰ
ਬੇਸ਼ੱਕ ਮੰਮੀ ਪਾਪਾ ਹੀ ਰੋਜ਼ਾਨਾ ਲੜਦੇ ਆ, ਕੋਈ ਕੋਈ ਇਹਦੇ ਵਿੱਚ ਉਹ ਨਹੀਂ ਹੈਗੀ, ਕਿਉਂਕਿ ਆਪਾਂ ਵੀ ਲੜਦੇ ਹੀ ਆ, ਰੋਜ਼ਾਨਾ ਲੜਦੇ ਆ, ਪਰ ਫਿਰ ਵੀ ਪਾਪਾ ਜੀ ਨੂੰ ਮੰਮੀ ਦੀ ਟੈਨਸ਼ਨ, ਮੰਮੀ ਨੂੰ ਪਾਪਾ ਜੀ ਦੀ ਟੈਨਸ਼ਨ। ਤੇ ਪਾਪਾ ਜੀ ਨੇ ਅੱਜ ਇੱਕ ਕੰਮ ਕਰਤਾ, ਮੰਮੀ ਕਹਿਣ ਲੱਗੇ ਵੀ ਅੱਗੇ ਤਾਂ ਤੁਸੀਂ ਮੇਰੀ ਸਲਾਹ ਲੈਂਦੇ ਹੋ, ਵੀ ਅੱਜ ਕੀ ਹੋ ਗਿਆ, ਅੱਜ ਤੁਸੀਂ ਮੇਰੀ ਸਲਾਹ ਹੀ ਨਹੀਂ ਲਿੱਤੀ, ਵੀ ਕਿਆ ਗੱਲ ਹੋ ਗਈ? ਪਾਪਾ ਜੀ ਕਹਿੰਦੇ ਮੇਰਾ ਜੀ ਕਰਿਆ ਮੈਂ ਕਰ ਲਿਆ ਕੰਮ, ਤੂੰ ਹੈ ਨਹੀਂ ਤੀ ਭਾਈ, ਤੂੰ ਗਈ ਵੀ ਤੀ ਕਿਤੇ। ਸੋ ਹੁਣ ਉਹ ਕੀ ਕੀਤਾ ਹੈ, ਇਹ ਸੁਣੋ ਜੀ ਮੇਰੀ ਮੰਮੀ ਦੀ ਜ਼ੁਬਾਨੀ। ਬੁਲਾਓ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਕਿਆ ਕਰਿਆ ਅੱਜ ਪਾਪਾ ਜੀ ਨੇ?
ਤਾਂ ਅੱਜ ਕਿਆ ਕਰਨਾ ਪਾਪਾ ਜੀ ਨੇ? ਅੱਜ ਪਾਪਾ ਜੀ ਨੇ ਲਿਆਂਦੀ ਜੈਕਟ।
ਹੂੰ
ਉਹ ਵੀ ਬਗੈਰ ਦੱਸੇ ਤੇ ਅੱਗੇ ਤਾਂ ਦੱਸ ਕੇ ਜਾਂਦੇ ਰੋਪੜ ਜਾਇਆ ਵਾ ਜਰਾ ਕੋਈ ਫਲਾਣੀ ਚੀਜ਼ ਕਰਿਆ ਵਾ।
ਹੂੰ ਹੂੰ
ਅੱਜ ਪਤਾ ਹੀ ਨਹੀਂ ਲੱਗਿਆ, ਅੱਜ ਪਾਈ ਵੀ ਉਹ ਦੇਖੀ ਹੈ।
ਹਾਂ
ਪਾਪਾ ਜੀ,
ਅੱਜ ਓਲਾ ਚੋਰੀ ਕੰਮ ਕਰਤਾ ਪਾਪਾ ਜੀ ਨੇ।
ਹਾਂ।
ਹਾਂ।
ਪਾਪਾ ਜੀ ਐਂ ਕਾਤੇ ਕਰਿਆ ਤੁਸੀਂ?
ਆ ਦੇਖ ਲਓ ਅੱਜ।
ਦੇਖ ਲਓ ਹੁਣ ਪਾ ਕੇ ਐਨ ਦਾੜੀ ਨੂੰ ਵੀ ਏਦਾਂ ਕਰਦੇ ਹੋ।
ਹੋਰ ਲੈ ਦੇਤਾ ਟੌਰ ਕੱਢੀ ਬੈਠੇ ਅੱਜ। ਅੱਜ ਢੂਹੀ ਨੂੰ ਰਾਮ ਹੈ, ਪੁੱਛਿਆ ਮੈਂ ਕਿਹਾ ਹੁਣ ਢੂਹੀ ਰਾਮ ਹੈ? ਕਹਿੰਦਾ ਹਾਂਜੀ ਹੁਣ ਰਾਮ ਹੈ।
ਕੱਖ ਜਿਹਾ ਪਿਆ ਵਾ।
ਪਾਪਾ ਜੀ ਏਦਾਂ ਕਾਤੇ ਕਰਿਆ ਤੁਸੀਂ ਮੰਮੀ ਨਾਲ?
ਕਸ ਪਿਆ ਵਾ ਢੂਹੀ ਨੂੰ। ਹੈਂ ਦੇਖ ਲੈ ਧੋਖਾ ਕਰਿਆ ਅੱਜ। ਇਹ ਬਗੈਰ ਪੁੱਛੇ ਤੇ ਮੇਰੇ ਤੇ ਅੱਜ ਚੀਜ਼ ਲੈਂਦੇ ਨਹੀਂ, ਅੱਗੇ ਪੁੱਛ ਕੇ ਜਾਂਦੇ ਆ ਵੀ ਚੀਜ਼ ਫਲਾਣੀ ਲੈਣੀ ਮੈਂ।
ਨਹੀਂ, ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼, आज की ताजे ताजे खबरें।
ਹਾਂ।
ਪਾਪਾ ਜੀ ਨੇ ਮੰਮੀ ਨੂੰ ਦਿੱਤਾ ਧੋਖਾ, ਜਿਸ ਕਰਕੇ ਮੰਮੀ ਦਾ ਦੁਖਿਆ ਦਿਲ। ਚਲੋ ਐਦਾਂ ਹੀ
ਉਹ
ਚੱਲ ਕੋਈ ਗੱਲ ਨਹੀਂ।
ਐ-
ਪਸੰਦ ਆ ਗਈ ਮੇਰਾ ਮੈਂ ਤਾਂ ਲੈ ਲਈ ਮੈਂ ਕਿਹੜਾ ਦੱਸ ਕੇ ਗਿਆ ਤਾ। ਤੁਸੀਂ ਤਾਂ ਮਾਲਾ ਗਏ ਵੇ ਤੇ।
ਅੱਛਾ ਹੂੰ ਇਹ ਤਾਂ ਹੈ, ਅਸੀਂ ਬਾਹਰ ਗਏ ਵੇ ਸੀ, ਮਾਲਾ ਵੀ ਗੇੜਾ ਮਾਰਿਆ ਤੇ ਸੀ ਵਿੱਚ ਨੂੰ।
ਹੈਂ ਮੈਨੂੰ ਮੈਨੂੰ ਜੇ ਬੰਟੀ ਨੇ ਭੇਜਤਾ ਬਈ ਪਾਪੇ ਜਾਇਆ ਕੋਈ ਕੰਮ ਤਾਂ।
ਅੱਛਾ ਅੱਛਾ ਅੱਛਾ
ਮੈਂ ਕੰਮ ਕਰਨ ਲੱਗਾ ਉੱਥੇ ਜਿੱਥੇ ਉੱਥੇ ਬੰਦੇ ਅਸੀਂ ਤਿੰਨ ਚਾਰ ਬੈਠੇ ਤੇ।
ਅੱਛਾ
ਹੂੰ।
ਉੱਥੇ ਫਿਰ ਜਾਕਟਾਂ ਵਾਲਾ ਆ ਗਿਆ।
ਅੱਛਾ
ਕਹਿੰਦਾ ਸਰਦਾਰ ਜੀ ਕਹਿੰਦਾ ਕੋਈ ਜਾਕਟ ਦੇਖ ਲਓ।
ਹੂੰ
ਮਾ ਮਹਾ ਤਾਂ ਦਿਖਾ ਦੇ ਕੋਈ ਗੱਲ ਨਹੀਂ। ਕਹਿੰਦਾ ਠੰਡ ਦਾ ਮੌਕਾ ਦੇਖੋ ਤੁਸੀਂ ਪਾ ਕੇ ਉਹਨਾਂ ਸਵੈਟਰ ਦੇਖ ਲਿਆ ਮੇਰਾ ਪਾਇਆ ਵਾ ਇਕੱਲਾ ਹੀ।
ਹੂੰ ਫਿਰ ਠੀਕ ਠੀਕ ਰੇਂਜ 'ਚ ਮਿਲ ਗਈ ਹੋਣੀ ਤਾਂ ਹੀ ਤੁਸੀਂ ਲੈ ਲਈ।
ਹਾਂ ਵਾਹ ਫਿਰ ਮੈਂ ਦੇਖਿਆ ਮੈਂ ਕਿਹਾ ਚੱਲ ਠੀਕ ਆ ਜਾਕਟ ਤਾਂ ਘੁੱਟਵੀਂ
ਹੂੰ।
ਹੂੰ ਜੱਟ ਨੇ ਮਾਰਿਆ ਸੌਦਾ,
ਜਿਹੀ।
ਠੀਕ ਹੈ
ਹਾਂ ਫਿਰ ਮੈਂ ਸੌਦਾ ਮਾਰ ਲਿਆ।
ਮਾਰੀ ਲੋਈ ਦੀ ਪਕੜ, ਕਹਿੰਦੇ ਲਿਆ ਫੜਾ ਜੈਕਟ ਭਾਈ ਤੇਰਾ ਭਲਾ ਹੋਵੇ।
ਹਾਂ।
ਮੈਂ ਚੱਲ ਲਿਆ ਭਾਈ ਪਾ ਲੈਂਦੇ ਆ।
ਹੋਰ
ਮੈਂ ਉੱਥੇ ਹੀ ਫਿਰ ਲੈ ਕੇ ਉੱਥੇ ਹੀ ਪਾ ਲਈ।
ਕਿੰਨੇ ਕੁ ਦੀ ਆਈ ਫਿਰ ਇਹ? ਆ ਗਈ ਆ ਗਈ ਸੱਤ ਕੁ ਸੌ ਦੀ?
ਹੈਂ?
ਅੱਠ ਅੱਠ ਨੌ ਸੌ ਦੀ।
ਸੱਤ ਅੱਠ ਸੌ ਦੀ ਆ ਗਈ।
ਅੱਛਾ।
ਹਾਂ ਵਿਕਿਆ ਚਲੋ ਠੀਕ ਵਧੀਆ
ਹਾਂ।
ਚੱਲ ਵਧੀਆ ਫਿਰ ਨਾ ਠੰਡ
ਠੀਕ।
ਹਜ਼ਾਰ ਰੁਪਈਆ ਹਜ਼ਾਰ ਕੁ ਰੁਪਈਆ ਮੰਗਿਆ ਉਹਨਾਂ।
ਤੇ। ਹੂੰ।
ਮੈਂ ਰੁਪਈਆ ਉਹਨੂੰ ਅੱਠ ਸੌ ਰੱਖਤਾ ਮੂੰਹ ਆਪਣੇ ਮੂਹਰਾ ਮੈਂ ਕਿਹਾ ਭਾਈ ਆਹੀ ਕੁਛ ਦੇਣਾ।
ਅੱਛਾ।
ਉਹਨਾਂ ਦੋ ਸੌ ਰੁਪਈਆ ਛੱਡਤਾ।
ਚੱਲ।
ਮੈਂ ਕਿਹਾ ਚੱਲ ਕੋਈ ਨਾ।
ਚੱਲ ਪਾਪਾ ਜੀ ਐਵੇਂ ਕਹਿੰਦੇ ਤੇ ਵੀ ਚਾਹ ਵੀ ਪਿਲਾਤੀ ਤੀ ਉਹਨੂੰ।
ਚੱਲ ਠੀਕ ਹੈ ਹਾਂ।
ਹਾਂ।
ਚੱਲ ਕੋਈ ਨੀ ਬਹੁਤ ਵਧੀਆ ਗੱਲ ਹੋ ਗਈ।
ਹੋਰ?
ਏਦਾਂ ਹੀ ਹੋਵੇ
ਚੱਲ ਠੀਕ।
ਮੈਂ ਕਿਹਾ ਚੱਲ ਹੁਣ ਗਰੀਬ ਬੰਦੇ ਨੂੰ ਕਾਹਨੂੰ ਦਿਖਾਉਣਾ।
ਪਰ ਤੁਸੀਂ ਕਰੇ ਆ ਸਾਡੀ ਮੰਮੀ ਨਾਲ ਗਲਤ ਆ।
ਹੋਰ ਚੱਲ ਕੋਈ ਨਾ। ਹੁਣ ਹੁਣ ਕੋਈ ਨਾ ਕਹਿੰਦੀ ਗੁੱਸਾ ਗਿੱਲਾ ਦੂਰ ਹੈ, ਚੱਲ ਕੱਪੜਾ ਹੀ ਲਿਆਂਦਾ ਏ।
ਹਾਂ ਹੋਰ ਸਲਾਹ ਕਰ ਲਿਆ ਕਰੋ ਮੰਮੀ ਨਾਲ।
ਕੋਈ ਨਾ।
ਕੋਈ ਗੱਲ ਨੀ ਚਲੋ।
ਹੋਰ ਕੀ ਹਾਂ ਹਾਂ ਠੰਡ ਆ ਭਾਈ।
ਮੈਂ ਕਿਹਾ ਠੰਡ ਆ ਲੈ ਕੇ ਪਾ ਲਈ।
ਹੋਰ ਕਿਆ ਵਧੀਆ ਗੱਲ ਆ ਪਾਪਾ ਜੀ ਠੰਡ ਤੇ ਬਚਾ ਕਰੂੰਗੇ ਤਾਂ ਹੀ ਉਹ ਕੁਝ ਦੇਖੋ।
ਹੋਰ?
ਤੁਹਾਡਾ ਵੀ ਸਿਆਣਾ ਸਰੀਰ ਆ ਗੋਡੇ ਦੁਖਣੇ ਢੂਹੀ ਦੁਖਣੀ ਇਹ ਚੱਲੀ ਜਾਂਦਾ।
ਹਾਂ। ਹਾਂ ਜੀ ਹਾਂ ਜੀ।
ਕਿਉਂਕਿ ਅਬ ਤੁਸੀਂ ਮੈਂ ਤੁਹਾਨੂੰ ਦੱਸਾਂ ਤੁਸੀਂ ਉਦਾਂ ਦੀ ਖੁਰਾਕ ਨਹੀਂ ਲੈ ਸਕਦੇ ਹੋ ਕਿਉਂਕਿ ਤੁਹਾਨੂੰ ਗਰਮੀ ਹੋਣ ਲੱਗ ਗਈ ਹੁਣ।
ਰੋਪੜ ਤੁਸੀਂ ਗਏ ਤੇ ਹੋਰ।
ਜਿਹੜੀ ਕੈੜੀ ਖੁਰਾਕ ਆ ਜਿਹਨੂੰ ਕਹਿ ਦਈਏ ਆਪਾਂ ਹੁਣ ਉਹ ਵੀ ਹੋ ਜਾਂਦਾ।
ਸਖਾਪ ਬੁਣਨਾ ਮੈਂ ਹੈਗਾ। ਪਰ ਇਹ ਹੈਗਾ ਥੋੜਾ ਚਮਕਦਾ ਉਹ ਸਕਾਪ ਠੀਕ ਹੈ ਠੀਕ ਮਾੜਾ ਨਹੀਂ ਹੈਗਾ।
ਨਹੀਂ ਉਹਨਾਂ ਦਾ ਅਸਰ ਤਾਂ
ਪਰ ਇਹ ਚਮਕਦੀ ਵਾਲਾ ਇਹ ਲੱਗਦਾ ਨਿਆਣੇ ਦਾ ਸੋਹਣਾ।
ਅੱਛਾ।
ਹੂੰ।
ਸਾਡੇ ਵਰਗਿਆਂ ਨੂੰ ਲੱਗਦਾ ਸਿੰਪਲ ਚੰਗਾ।
ਮੈਨੂੰ ਤਾਂ ਸੋਹਣਾ ਲੱਗਦਾ ਤਾਂ ਹੀ ਤਾਂ ਮੈਂ ਬੰਨਿਆ ਵਾ ਇਹਦੇ ਪਰ ਹਵਾ ਨਹੀਂ।
ਨਾ ਥੋ ਤੂੰ ਬਣ ਸਕਦੀ ਐ।
ਤਾਂ ਹੀ ਮੰਮੀ ਤੁਹਾਨੂੰ ਦੱਸਾਂ ਮੈਂ ਟੋਪੀ ਲੈਂਦੀ ਆ ਗਰਮੀ ਲੱਗਦੀ ਉਹਦੇ ਵਿੱਚ।
ਹੂੰ
ਇਹ ਠੀਕ ਆ ਇਹਦੇ ਚ ਹਵਾ ਵੀ ਲੱਗੀ ਜਾਂਦੀ ਆ ਉਹ ਵੀ ਆ
ਇਹ ਇਹ ਭਖਦਾ
ਹਾਂ ਹਾਂ ਇਹ ਤਾਂ
ਨਿੱਘਾ ਵੀ ਆ ਜੀ।
ਨਿੱਘਾ ਜਿਹਾ।
ਹੈ।
ਹੂੰ ਇਹ ਮੰਮੀ ਬੁਣਿਆ ਵਾ ਜੀ ਕਿ ਬੁਣਿਆ ਬਣਾਇਆ ਲੱਤਾ ਤਾ ਜੀ।
ਹੂੰ।
ਨਹੀਂ ਨਾ ਬੁਣਿਆ ਵਾ ਇਹ।
ਤਾਂ ਹੀ ਮੈਂ ਇਹਦੇ ਲੈ ਕੇ ਮਗਰ ਭੱਜਿਆ ਤਾਂ ਮੈਂ ਲੈ ਬੰਨ ਲਾ।
ਲੈ ਨਜ਼ਰ ਤੇ ਮੰਮੀ ਉਹ ਬੜੇ ਬੜੇ ਸਕਾਰਫ ਜੇ ਕਿੱਥੇ ਉਹ ਮੈਨੂੰ ਮਿਲਦੇ ਨਹੀਂ ਮਫਲਰ ਜੇ।
ਇੱਕ ਤਾਂ ਮੇਰੀ ਅਲਮਾਰੀ 'ਚ ਪਿਆ ਇੱਧਰ ਹੀ ਇੱਕ ਉੱਧਰ ਹੀ ਆਉਣਾ ਕਿਤੇ।
ਹਾਂ। ਮੈਂ ਨਾ ਤੁਹਾਡੀ ਅਲਮਾਰੀ 'ਚ ਦੋ ਜੋੜੇ ਜਰਾਬਾਂ ਆਪਣੇ ਰੱਖੇ ਹੋਏ ਉੱਨ ਵਾਲੇ।
ਹਾਂ।
ਮੇਰੇ ਆਉਂਦੇ ਨੀ ਨਿਆਣੇ ਨੂਣੇ ਦੇ ਦੇਖ ਲਓ ਜਿਹੜੇ ਕਿਸੇ ਦੇ ਆ ਜਾਣਗੇ।
ਅੱਛਾ ਠੀਕ ਆ ਹਾਂ।
ਹਨਾ ਕੋਈ ਪਾ ਲੂਗਾ।
ਹੂੰ।
ਹੂੰ।
ਨਹੀਂ ਫਿਰ ਗੁਰਲੀਨ ਦਾ ਇੱਕ ਵਾਰੀ ਦੇਖ ਲੂੰਗੇ ਨਹੀਂ ਕਿਸੇ ਨੂੰ ਦੇ ਦਾਂਗੇ ਫਿਰ ਹੋਰ ਕੀ ਕਰਨਾ।
ਨਾ ਨਾ ਆ ਜਾਂਦੇ ਆ ਤਾਂ ਇਹਨਾਂ ਦੇ ਆ ਜਾਣੇ ਜਰਾਬਾਂ।
ਇਹਨਾਂ ਦੇ ਪੈਰ ਮੇਰੇ ਨਾਲੋਂ ਵੀ ਬੜੇ ਆ ਉਰੇ।
ਆ ਅੱਛਾ ਉਹ ਤੇਰੇ ਆਉਂਦੇ ਨੀ।
ਮੇਰੇ ਆਉਂਦੇ ਨਹੀਂ ਹੋਰ ਤੁਹਾਨੂੰ ਕਿਆ ਕਹਿਣੀ ਆ ਮੈਂ।
ਅੱਛਾ ਵੀ ਛੋਟੇ ਆ ਹੈਂ ਬੜੇ
ਅੱਛਾ ਛੋਟੇ।
ਹਾਂ ਉਹ
ਆ।
ਆ ਫਿਰ ਇਹਨਾਂ ਦੇ ਕੁੜੀਆਂ ਦੇ
ਛੋਟੇ ਆ।
ਅੱਛਾ ਉਹ ਛੋਟੇ ਆ।
ਪੈਰ ਲੰਬੇ ਆ।
ਹਾਂ ਬਾਕੀ ਦੇਖ ਲੈਣਗੇ।
ਫਿਰ ਗੁਰਲੀਨ ਦੇ ਆਉਣੇ ਆ ਉਹ।
ਗੁਰਲੀਨ ਨੂੰ ਦੇਖ ਲਾਂਗੇ ਇੱਕ ਵਾਰੀ
ਹਾਂ ਗੁਰਲੀਨ ਦੇ ਆਉਣੇ
ਇਹਨਾਂ ਦਾ ਸੁੱਖੀ ਸੁੱਖੀ ਦਾ ਵੀ ਨਹੀਂ ਆਉਣਾ।
ਟਰਾਈ।
ਸੁੱਖੀ ਦੇ ਨਹੀਂ ਸੁੱਖੀ ਦੇ ਵੀ ਨਹੀਂ ਆਉਣੇ।
ਹੂੰ ਇਹਦੇ ਪੈਰ ਵੀ ਲੰਬੇ ਆ।
ਸੁੱਖੀ ਸਾਡਾ ਜੀ ਵੀਡੀਓ ਸ਼ੂਟ ਕਰ ਰਿਹਾ ਹੈ ਜੀ।
ਹੂੰ
ਹੂੰ।
ਸੁੱਖੀ ਸਾਡਾ ਆ ਗਿਆ ਜੀ ਛੁੱਟੀਆਂ ਕੱਟਣ ਆਪਣੀਆਂ।
ਹਾਂ।
ਤੇ ਪਾਪਾ ਜੀ ਮੈਨੂੰ ਨਾ ਰਾਤ ਇੱਕ ਸੁਪਨਾ ਆਇਆ ਜਿਵੇਂ ਮੈਂ ਮਾਲਾ ਏ ਅਸੀਂ ਨਾ ਜਿਵੇਂ ਬੂਆ ਰਾਈ ਹੋ ਗਏ ਚਾਚੇ ਤਾਏ ਹੋ ਗਏ ਸਾਰੇ ਜਾਣੇ ਅਸੀਂ ਨਾ ਕੋਠੇ ਦੇ ਉੱਪਰ ਪਏ ਆ ਕੱਚਾ ਚਵਾਰਾ ਸਾਡਾ।
ਹੂੰ
ਇੱਕ ਤਾਂ ਬਣਾਏ ਹੋਏ ਆ ਜੀ ਅਸੀਂ ਕੜੀ ਚੌਲ।
ਅੱਛਾ।
ਵਾਰੀ ਵਾਰੀ ਅਸੀਂ ਕੜੀ ਚੌਲ ਵੀ ਲੈਣ ਆਉਣੀ ਆ ਦੇਖ ਲਓ ਜਿੱਦਾਂ ਮਰਜ਼ੀ ਲਾ ਲਓ ਕੱਚਾ ਕੱਚਾ ਦੇਖ ਲਓ ਨਾ ਲੈਟ ਲੂਟ ਹੁੰਦੀ ਤੀ ਉਹਦਾ ਵੀ ਆਪਣਾ ਹੀ ਨਜ਼ਾਰਾ ਹੀ ਹੁੰਦਾ ਤਾ।
ਹਾਂ। ਜਾਂ ਦੀਵੇ ਦੀਵੇ ਹੋਣੇ।
ਰਾਤ ਨੂੰ ਬਾਤਾਂ ਪਾਉਣੀਆਂ। ਨਹੀਂ ਦੀਵੇ ਨਹੀਂ ਤੇ ਲਾਈਟ ਤਾਂ ਹੈ ਤੀ ਮੇਰੇ ਟਾਈਮ।
ਆਹ ਲਾਈਟਾਂ ਤਾਂ ਅੱਛਾ।
ਲਾਈਟਾਂ ਤਾਂ ਹੈਗੀਆਂ ਤੀਆਂ।
ਮੇਰੇ ਟਾਈਮ ਤਾਂ ਲਾਈਟ ਹੈਗੀ ਤੀ।
ਹੂੰ।
ਤੇ ਸੌਰੀ ਬਾਤਾਂ ਪਾਉਣੀਆਂ ਬੁਝਾਰਤਾਂ ਪਾਉਣੀਆਂ ਸੋਚੀ ਜਾਣਾ ਵੀ ਕਿਹਾ ਕਿ ਇੱਕ ਨੇ ਤਾਰੇ ਗਿਣਨੇ ਸ਼ੁਰੂ ਕਰ ਦੇਣੇ ਵੀ ਕਿੰਨੇ ਆ ਮੈਂ ਜਿੱਤਿਆ ਮੈਂ ਜਿੱਤਿਆ।
ਹੂੰ।
ਵਿਹੜੇ 'ਚ ਪੈ ਕੇ।
ਹੂੰ ਸਾਡੇ ਕੋਠੇ ਪਰ ਪੈਂਦੇ ਤੇ ਚੁਬਾਰੇ ਦੇ ਉੱਪਰ ਉਹੀ
ਤਾਰੇ ਕਿਤੇ ਗਿਣ ਹੋ ਜਾਣੇ।
ਅੱਛਾ।
ਗੱਲ ਹੋਊਗੀ ਖੁੱਲੇ ਆਸਮਾਨ ਦੇ ਥੱਲੇ ਪੈਣਾ।
ਹਾਂ ਹਾਂ ਹਾਂ।
ਹੂੰ।
ਅਸੀਂ ਤਾਂ ਇਹੋ ਜਿਹੇ ਕੰਮ ਬਹੁਤ ਕਰੇ। ਤਾਂ ਹੀ ਹੁਣ ਮੈਂ ਮੰਮੀ ਨੂੰ ਕਈ ਵਾਰ ਕਹਿ ਦਿੰਦੀ ਮੰਮੀ ਏਦਾਂ ਤੀਵੀਆਂ ਨਾ ਲਸਣ ਛਿੱਲਦੀਆਂ ਹੁੰਦੀਆਂ ਐਵੇਂ ਮੰਜੇ ਦੇ ਉੱਪਰ ਐ ਮਾਰਦੀਆਂ ਜਦੀ ਛਿੱਲਣ ਲੱਗ ਜਾਂਦੀਆਂ ਏਦਾਂ
ਹੋਰ
ਹੂੰ ਆਹੋ।
ਕਰਕੇ।
ਅੱਗੇ ਕਰਦੇ ਹੁੰਦੇ ਦੇਖਣੀ।
ਹਾਂ ਏਦਾਂ ਕਰਦੇ ਸੀ ਕਿਉਂਕਿ ਦੇਖੋ ਹੁਣ ਪਾਪਾ ਜੀ ਅਸੀਂ ਜੇ ਬਜ਼ੁਰਗਾਂ 'ਚ ਬੈਠੇ ਹਾਂ ਤਾਂ ਹੀ ਪਤਾ। ਜੇ ਅਸੀਂ ਦੇਖਿਆ ਵੀ ਉਹ ਕਰਦੇ ਕਿਆ ਸੀ ਤਾਂ ਹੀ ਕੁਛ ਨਾ ਕੁਛ ਸਮਝ ਆਉਂਦੀ ਆ।
ਉਹੀ ਤਾਂ ਹੈ ਪਹਿਲਾਂ ਤਾਂ ਬਹੁਤ ਕੁਛ ਕਰੇ ਕਰਦੇ ਤੇ ਹੁਣ ਤਾਂ ਨਿਆਣੇ ਨੂੰ ਪਤਾ ਹੀ ਨਹੀਂ ਕਾਸੇ ਦਾ ਵੀ ਕਿਆ ਹੁੰਦਾ ਏ।
ਹੂੰ।
ਹੂੰ ਉਹ ਤਾਂ ਹੀ ਕਹਿੰਦੇ ਵੀ ਨਿਆਣੇ ਨੂੰ ਦਾਦਾ ਦਾਦੀ ਹੋਣੇ ਬਹੁਤ ਜ਼ਰੂਰੀ ਆ ਵਿੱਚ ਬੈਠਣਗੇ ਨਿਆਣੇ ਉਹ ਦੱਸਣਗੇ ਫਿਰ।
ਹੁਣ ਨਹੀਂ ਪਤਾ।
ਅੱਗੇ ਇਹ ਬੀਬੀਆਂ ਨੇ ਲੈ ਕੇ ਕਹਿਣਾ ਪੁੱਤ ਲੈ ਦੱਸ ਮੈਂ ਤੈਨੂੰ ਬਾਤ ਪਾਉਣੀ ਆ।
ਹੂੰ।
ਐ ਹੋ ਗਿਆ ਐ ਹੋ ਗਿਆ ਐ ਹੋ ਗਿਆ ਦੱਸ ਕਿਆ। ਜਿਹਦੇ ਸੋਚਣਾ ਵੀ ਦਾਦੀ ਮੰਮੀ ਨੇ ਬਾਤ ਪਾਈ ਆਪਣੀ ਮੰਮੀ ਨੂੰ ਪੁੱਛਦਾ ਆਪਣੀ ਬੂਆ ਨੂੰ ਪੁੱਛਦਾ ਆਪਣੇ ਡੈਡੀ ਨੂੰ ਸਭ ਦੇ ਦਿਮਾਗ 'ਚ ਘੁੰਮਦੀ ਆ ਗੱਲ ਫਿਰ। ਫਿਰ ਆਨਸਰ ਦਾ ਪਤਾ ਲੱਗਦਾ ਵੀ ਅਸਲ 'ਚ ਗੱਲ ਕਿਆ ਤੀ।
ਹਾਂ।
ਨਾਲੇ ਸਿੱਖਿਆ ਵੀ ਬਹੁਤ ਮਿਲਦੀ ਹੈ ਨਵੇਂ ਨਵੇਂ ਗੱਲਾਂ ਵੀ ਪਤਾ ਲੱਗਦੀਆਂ ਵੀ ਆਹ ਕਿਆ ਚੀਜ਼ ਆ ਉਹ ਕਿਆ ਚੀਜ਼ ਆ ਅੱਛਾ।
ਹੂੰ।
ਹੋਰ।
ਹੁਣ ਮੈਂ ਮੰਮੀ ਨੂੰ ਜਦੋਂ ਪੁੱਛ ਲੈਂਦੀ ਹਾਂ ਮੰਮੀ ਇਹਦਾ ਮਤਲਬ ਕਿਆ ਤਾਂ ਜਿਹੜੇ ਭਾਜੀ ਨੇ ਰਵਿੰਦਰ ਗੱਲ ਕਰਦੇ ਸੀ। ਕਿਉਂਕਿ ਐਦਾਂ ਹੁੰਦਾ ਵੀ ਨੌਲੇਜ ਸਭ ਕਾਸੇ ਦਾ ਪਤਾ ਹੋਣਾ ਚਾਹੀਦਾ।
ਹੋਰ।
ਕੱਲ ਨੂੰ ਅਸੀਂ ਆਪਣੇ ਨਿਆਣਿਆਂ ਨੂੰ ਵੀ ਦੱਸਣਾ ਹਰਗੁਣ ਨੂੰ ਮਨਕੀਰਤ ਨੂੰ।
ਮੁੜ ਕੇ ਨਿਆਣੇ ਨੂੰ ਖਿਲਾਣੀ ਚਾਹੀਦੀ ਖੇਲਾਂ
ਹੂੰ।
ਹੂੰ।
ਤਾਂ ਨਿਆਣੇ ਨੂੰ ਪਤਾ ਲੱਗਦਾ।
ਹੋਰ ਕਿਆ।
ਜਿੱਕਣਾ ਆਪ ਕਰੇ ਵੇ ਨਾ ਸਿੱਖੇ ਵੇ ਆ ਸਾਨੂੰ ਪਤਾ ਏ।
ਹਾਂ।
ਸਾਨੂੰ ਜਿੱਕਣਾ ਉਹ ਨਿਆਣੇ ਨੂੰ ਦੱਸੋ ਵੀ ਆਹ ਕੁਝ ਕਰੇ ਕਰਦੇ ਤੇ ਅੱਗੇ।
ਉਹੀ ਆ।
ਵੀ ਆਹ ਖੇਲ ਕੇ ਦੇਖੋ ਕਿੰਨਾ ਉਹ ਆਉਂਦਾ ਜਿੱਕਣਾ ਉਹਦੇ ਵਿੱਚ ਆਪਾਂ ਉਹ ਬੇਬੀ ਸ਼ਾਵਰ ਕਰਿਆ ਤਾਂ ਜਦ।
ਹੂੰ। ਹੂੰ ਹੂੰ ਗੇਮਾਂ ਖੇਲੀਆਂ।
ਗੇਮਾਂ ਖੇਲੀਆਂ ਕੁਰਸੀਆਂ 'ਤੇ ਬੈਠੇ ਕਿੰਨਾ ਉਹ ਆਉਂਦਾ ਨਿਆਣੇ ਨੂੰ ਖੁਸ਼ੀ ਚੜ੍ਹਦੀ ਹੈ।
ਹੂੰ।
ਉਹ ਤਾਂ ਹੈ।
ਉਹ ਨਿਆਣੇ ਨੂੰ ਦਿਖਾਉਣਾ ਚਾਹੀਦਾ ਨਿਆਣੇ ਨੂੰ ਦੱਸਣਾ ਚਾਹੀਦਾ ਨਿਆਣੇ ਵੀ ਖੁਸ਼ ਹੁੰਦੇ ਵੀ ਹਾਂ ਆਹ ਖਿਡਾਰ ਵਧੀਆ ਏ।
ਹੂੰ।
ਹੂੰ।
ਨਾਲੇ ਨਿਆਣਾ ਦੌੜ ਭੱਜ ਵਿੱਚ ਤੰਦਰੁਸਤ ਰਹਿੰਦਾ।
ਹੋਰ ਕਿਆ।
ਹੁਣ ਪਸੀਨਾ ਆ ਜਾਂਦਾ ਏ।
ਜਾਂ ਤਾਂ ਭੱਜਦੇ ਘੁੰਮਦੇ ਪਾਪਾ ਜੀ ਉਹ ਤੁਸੀਂ ਦੇਖਿਆ ਜਿਹੜੇ ਟਾਇਰਾਂ ਟਾਇਰਾਂ ਨੂੰ ਭਜਾਉਣਾ ਉਹਦੇ ਨਾਲ ਲੱਕੜੀਆਂ ਦੇ ਨਾਲ
ਡੰਡੇ ਗੱਲ
ਹਾਂ ਹੋਰ ਸਾਈਕਲ ਦੇ ਟਾਇਰਾਂ ਨੂੰ
ਡੰਡੇ ਨਾਲ ਦੇਖ ਲਓ ਕਿੰਨਾ ਕਿੰਨਾ ਮਜ਼ਾ ਆਉਂਦਾ ਹੁੰਦਾ ਸੀ।
ਸਾਈਕਲ ਦੇ ਟਾਇਰਾਂ ਨੂੰ ਹੋਰ।
ਜਦ ਅਸੀਂ ਛੋਟੇ ਹੁੰਦੇ ਸੀ ਨਾ ਸਾਡੀ ਪਹੀ ਦੇ ਮੂਹਰੇ ਪਾਣੀ ਭਰ ਜਾਣਾ ਅਸੀਂ ਲਿਫਾਫਾ ਲੈ ਕੇ ਫਿਰਨਾ ਉਹਦੇ ਵਿੱਚ ਨਹਾਉਣਾ ਧੋਣਾ ਇਹ ਵੀ ਬਸ ਇੱਕ ਖੁਸ਼ੀ ਦਾ ਹੀ ਕੰਮ ਹੋ ਜਾਂਦਾ।
ਬਹੁਤ ਭਜਾਉਣ ਬਹੁਤ ਭਜਾਉਣੇ।
ਹੋਰ।
ਹੋਰ ਕੀ ਚਾਹੀਦਾ।
ਨਿਆ ਨਿਆਣੇ ਉਹਦੇ ਚ ਹੂੰ।
ਇਕੱਠੇ ਹੋ ਕੇ ਨਿਆਣਿਆਂ ਨੇ ਪੈ ਜਾਣਾ ਬੁਝਾਰਤਾਂ ਪਾਈ ਜਾਣੀਆਂ ਆਹ ਇਹਦੀ ਬੁਝਾਰਤ ਆਹ ਆ ਬੁੱਝੋ ਕਿਆ ਬੁੱਝਣਾ ਕਿਆ ਚੀਜ਼ ਹੁੰਦੀ ਹੈ।
ਹੂੰ।
ਦੇਖ ਲਓ।
ਘੰਟਾ ਘੰਟਾ ਨਿਆਣਿਆਂ ਸੋਚੀ ਜਾਣਾ ਵੀ ਇਹਦਾ ਕਿਆ ਜਵਾਬ ਹੈ।
ਮੈਨੂੰ ਮੈਨੂੰ ਕਈ ਨਿਆਣਿਆਂ ਨੇ ਵੀ ਕੁੱਟ ਦੇਣਾ ਭਾਈ ਮੈਂ ਤੁਹਾਨੂੰ ਦੱਸਾਂ। ਮੈਂ ਮੰਮੀ ਨੂੰ ਆ ਕੇ ਦੱਸਣਾ ਮੈਂ ਕਿਹਾ ਮੰਮੀ ਮੈਨੂੰ ਫਲਾਣੇ ਨੇ ਮਾਰਿਆ। ਮੰਮੀ ਕਹਿੰਦੀ ਤੈਂ ਕੁਛ ਨਹੀਂ ਕਹਿਣਾ। ਮੈਂ ਕਿਹਾ ਕਾਹ ਤੇ ਮੈਂ ਕਿਹਾ ਉਹਨਾਂ ਦੀ ਮੰਮੀਆਂ ਵੀ ਤਾਂ ਸਾਨੂੰ ਕਹਿੰਦੀਆਂ।
ਹੂੰ
ਕਹਿੰਦੀ ਜੇ ਆਪਾਂ ਨੇ ਵੀ ਝਿੜਕਤਾ ਉਹਨਾਂ ਤੇ ਸਾਡੇ 'ਚ ਕੀ ਫ਼ਰਕ ਰਹਿ ਜਾਣਾ।
ਹੂੰ।
ਗੱਲ ਠੀਕ ਤੀ ਉਸ ਟਾਈਮ ਦੀ ਮੰਮੀ ਦੀ ਵੀ ਵੀ ਜੇ ਮੂਹਰੇ ਵਾਲਾ ਮੂਰਖ ਅਸੀਂ ਕਾਹਤੇ ਬਣੀਏ ਮੂਰਖ।
ਪਰ ਅੱਜ ਤਾਂ ਗੇੜਾ ਪੈਣ ਦੇ ਨਾ ਮੰਮੀਆਂ ਵੀ ਇਹੋ ਜਿਹੀਆਂ ਹੋ ਗਈਆਂ।
ਹਾਂ।
ਤਾਂ ਮੇਰੇ ਮੁੰਡੇ ਨੂੰ ਕਹਿ ਕੇ ਨਹੀਂ ਦਿੱਤਾ, ਤੈਂ ਮੇਰੀ ਕੁੜੀ ਨੂੰ ਕਹਿ ਕੇ ਨਹੀਂ ਦਿੱਤਾ।
ਹੋਰ?
ਚਲੋ ਸਭ ਦੇ ਗਰਮ ਖੂਨ ਆ। ਤੇ ਜੇ ਕੋਈ ਠੰਡਾ ਹੁੰਦਾ ਤਾਂ ਮੂਹਰੇ ਵਾਲਾ ਵੀ ਚਲੋ ਠੰਡਾ ਹੋ ਜਾਂਦਾ ਵੀ ਚਲ ਕੋਈ ਨਾ ਭਾਈ ਨਿਆਣੇ ਲੜਦੇ ਹੀ ਹੁੰਦੇ ਆ।
ਹਾਂ, ਲੜਾਈ ਦਬ ਦਬ ਜਾਂਦੀ ਫਿਰ ਲੜਾਈ।
ਹੋਰ?
ਹੋਰ ਕਿਆ।
ਸੁੱਖੀ ਬਾਹਰ ਹੈ ਰਮਨ ਬਾਹਰ
ਠੰਡੀ ਹੋ ਜਾਂਦੀ।
ਕਿਉਂਕਿ ਮਾਂ ਤੇ ਬਾ ਮੰਨ ਲਓ ਉਹ ਲੇਡੀਜ਼ ਜਿਹੜੀਆਂ ਲੜ ਰਹੀਆਂ ਨਿਆਣੇ ਪਿੱਛੇ ਉਹ ਤਾਂ ਗੁੱਸਾ ਹੋ ਜਾਂਦੀ ਹੈ ਨਿਆਣੇ ਫੇਰ ਇਕੱਠੇ ਹੋ ਜਾਂਦੇ ਆ।
ਹੋਰ ਹੋਰ।
ਉਹ ਫੇਰ ਇੱਕ ਹੋ ਜਾਂਦੇ।
ਨਿਆਣਿਆਂ ਦੀ ਲੜਾਈ ਕਹਿੰਦਾ ਮਾਂ ਬਾਪ ਦੇ ਗਲ ਪੈ ਜਾਂਦੀ ਹੈ ਜਿਹੜੀ। ਉਹ ਫਿਰ ਹਾਂ।
ਮਾਂ ਬਾਪ ਗੁੱਸੇ ਦੇ ਗਿੱਲੇ ਰੱਖਦੇ ਦੋ ਚਾਰ ਦਿਨ ਉਹ ਨਿਆਣੇ ਮਿੰਟਾਂ 'ਚ ਫੇਰ ਲੜਾਈ ਇਕੱਠੀ।
ਹੋਰ।
ਪਰ ਮੈਂ ਤੁਹਾਨੂੰ ਦੱਸਾਂ ਅੱਜ ਤੱਕ ਜੇ ਪਾਪਾ ਦੀ ਕਿਸੇ ਨਾਲ ਬਹਿਸ ਵੀ ਹੋਈ ਹੈ ਕਿਸੇ ਨੂੰ ਲੈ ਕੇ ਹਨਾ ਪਰ ਸਾਨੂੰ ਕਦੇ ਨਹੀਂ ਰੋਕਿਆ ਉਹਨਾਂ ਨੇ ਵੀ ਤੁਸੀਂ ਇਹਨਾਂ ਨੂੰ ਨਹੀਂ ਬੁਲਾਉਣਾ।
ਫੇਰ ਇਕੱਠੇ ਹੋ ਜਾਂਦੇ।
ਕਹਿੰਦੇ ਸਭ ਦਾ ਸਤਿਕਾਰ ਕਰਨਾ ਤੁਸੀਂ ਤੁਹਾਨੂੰ ਆਉਂਦੇ ਜਾਂਦੇ ਮਿਲਨੇ ਸਤਿ ਸ੍ਰੀ ਅਕਾਲ ਬੁਲਾਉਣੀ ਆ ਕੋਈ ਨਹੀਂ ਅੱਜ ਜੇ ਸਾਡੇ ਨਾਲ ਉਹਨਾਂ ਨੇ ਮਾੜਾ ਕੀਤਾ ਆਪਾਂ ਸਤਿ ਸ੍ਰੀ ਅਕਾਲ ਬੁਲਾ ਕੇ ਬੜੇ ਪ੍ਰੇਮ ਤੇ ਪਿਆਰ ਨਾਲ ਉਹਨਾਂ ਦਾ ਮਾੜਾਪਨ ਮਿਟਵਾਉਣਾ ਵੀ ਉਹਨਾਂ 'ਚ ਪਿਆਰ ਜਾਗੇ ਵੀ ਅਸੀਂ ਤਾਂ ਇਹਨਾਂ ਨਾਲ ਆਏ ਕਰਿਆ ਤਾਂ ਇਹ ਫੇਰ ਵੀ ਸਾਨੂੰ ਬੁਲਾਉਂਦੇ ਆ।
ਹੂੰ। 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 ਉਹ ਫੇਰ ਸੱਤ ਕੁ ਸੱਤ ਬੁਲਾਉਂਦੇ।
ਹੂੰ ਠੀਕ ਨਹੀਂ ਗੱਲ ਪਾਪਾ ਜੀ ਫਿਰ?
ਹੂੰ।
ਹੂੰ ਹੋਰ?
ਹਾਂ ਚੱਲ ਏਦਾਂ ਹੀ ਚੱਲਦਾ। ਲੈ ਪਾਪੇ ਹੁਣ ਮੈਨੂੰ ਕੋਈ ਬਾਤ ਤਾਂ ਪਾਓ। ਦੇਖੀਏ ਬੁੱਝ ਗਏ ਅਸੀਂ ਹੁਣ ਪੁਰਾਣੀਆਂ ਯਾਦਾਂ ਯਾਦ ਤਾਜ਼ੀਆਂ ਕਰੀਏ।
ਮੇਰਾ ਹੁਣ ਯਾਦ ਨਹੀਂ ਕੋਈ ਬਾਤ।
ਹੂੰ। ਮੰਮੀ ਤੁਸੀਂ ਦੱਸੋ।
ਯਾਦ ਕਾ ਸੋਚਣੀ ਪਈ ਗਾਣੀ ਸੋਚੋ ਤੁਸੀਂ ਓਏ ਕੋਈ ਸੋਚੋ।
ਹੂੰ।
ਤੁਸੀਂ ਸੋਚੋ ਤੁਸੀਂ ਉਹ ਤੁਹਾਡੇ ਕੋਲ ਕੌਣ ਸੌਂਦਾ ਹੁੰਦਾ ਤਾਂ ਪਾਪਾ ਜੀ ਸਭ ਨਾਲੋਂ ਜ਼ਿਆਦਾ?
ਸਾਰੇ ਬਸ ਇਕੱਠੇ ਦੇ ਨਿਆਣੇ।
ਸਾਰੇ ਇਕੱਠੇ ਹੀ ਹੁੰਦੇ ਤੇ ਪਏ।
ਬਾਹਰ ਪੈ ਜਾਂਦੇ ਹੁੰਦੇ ਤੇ ਹੈਂ।
ਹੋਰ ਵਿਹੜੇ 'ਚ ਮੰਜੇ ਡਾਹ ਲੈਣੇ।
ਮੀਤ ਮੀਤ ਮੂਤ ਦਾ ਹੀ ਨਿੱਕੇ ਰਹਿਣਾ ਸਾਰਿਆਂ ਨੇ ਇਕੱਠੇ ਹੋ ਕੇ ਪੈ ਜਾਣਾ ਸੀ।
ਹੂੰ।
ਹਾਂ।
ਨਾ ਨਾ।
ਅਰੇ ਸਾਡੇ ਵਿਆਹ ਤੋਂ ਪਹਿਲਾਂ ਵੀ ਰਵਿੰਦਰ ਬਾਹਰ ਪੈ ਜਾਂਦੇ ਹੁੰਦੇ ਆ ਹੁਣੇ ਵੀ ਕੂਲਰ ਵਗੈਰਾ ਕੂਲਰ ਵਗੈਰਾ ਬਾਹਰ ਲਾ
ਇਹ ਤਾਂ ਨਾਲ ਪੈਂਦਾ ਤਾਂ ਮੈਂ ਸਾਡੇ ਮੰਮੀ ਦੇ।
ਨਾ ਨਾ ਹੁਣ ਵਿਆਹ ਤੇ ਪਹਿਲਾਂ ਉਰੇ ਦੀ ਗੱਲ ਕਰਦੀ ਆ ਘਰੇ।
ਹਾਂ ਜਾਂ ਉੱਥੇ ਬਾਹਰ ਇੱਥੇ ਤਾਂ ਚੱਲ ਬਾਹਰ ਉਹ ਜਿੱਦਾਂ ਦਾ।
ਹਾਂ।
ਉਰੇ ਵੀ ਬਾਹਰੇ ਪੈਂਦਾ ਤਾ।
ਬਾਹਰ ਪੈ ਜਾਂਦੇ ਹੁੰਦੇ ਆ।
ਹਾਂ ਬਾਹਰੇ ਪੈ ਫਰਾਟਾ ਪੱਖਾ ਲਾ ਲੈਣਾ ਚੱਲ ਦੋਨ ਤਿੰਨਾਂ ਨੇ ਅਸੀਂ ਬਾਹਰ ਪੈ ਜਾਣਾ।
ਉਧਰਲੇ ਘਰ ਤਾਂ ਆਪਣੇ ਜਾਂ ਛੋਟਾ ਜਾਂਦਾ ਨਾਲੇ ਪੈਂਦੇ ਰਹੇ। ਹਾਂ।
ਬਸ ਵਧੀਆ ਗੱਲ ਆ।
ਹੋਰ ਕਿਆ।
ਹਾਂ ਮੈਂ ਵੀ ਤਾਂ ਹੁਣ ਕਈ ਵਾਰ ਬਾਹਰੇ ਪਈ ਆ। ਮੈਂ
ਹੂੰ।
ਹਾਂ।
ਕਹਿਣਾ ਮੰਮੀ ਮੰਮੀ ਅੰਦਰ ਤਾਂ ਏਸੀ ਲਾਇਆ ਵਾ ਮੈਂ ਤਾਂ ਬਾਹਰੇ ਪੈ ਜਾਂਦੀ ਆ।
ਹੂੰ।
ਹੋਰ ਪੈ ਹੋ ਜਾਂਦਾ ਭਾਈ ਪੱਖਾ ਲਾਇਆ।
ਹੋਰ ਕਿਆ ਬਾਹਰ ਪਾਪਾ ਜੀ ਨਾਲ ਠੰਡ ਵੀ ਲੱਗਦੀ ਆ।
ਹੂੰ ਸੁੱਖੀ ਤੂੰ ਪਾ ਦੇ ਬੁਝਾਰਤ ਕੋਈ।
ਹੋਰ। ਭਾਈ ਹਾਂ ਸੁੱਖੀ ਡਾਰਲਿੰਗ ਤੁਸੀਂ ਕਹਿੰਦੇ ਕੁਛ?
ਸੁੱਖੀ ਪਾ ਦੇ ਕੋਈ ਅਸੀਂ ਬੁੱਝਦੇ ਫਿਰ। ਸੁੱਖੀ
ਲੈ ਮੈਂ ਹੀ ਮੈਂ ਹੀ ਪਾ ਦਿੰਦੀ ਆ ਫੇਰ।
ਮੈਨੂੰ ਨੀ ਯਾਦ।
ਲੈ ਮੈਨੂੰ ਦੱਸੋ ਕਹਿੰਦੇ ਕਟੋਰੇ ਪੇ ਕਟੋਰਾ ਮੁੰਡਾ ਬਾਪ ਸੇ ਵੀ ਗੋਰਾ।
ਹਾਂ।
ਹੈਂ?
ਹੈਂ ਕਟੋਰੇ ਪੇ ਕਟੋਰਾ।
ਮੁੰਡਾ ਬਾਪ ਸੇ ਵੀ ਗੋਰਾ।
ਮੱਖਣ।
ਨਾ ਮੱਖਣ ਪਰ ਕਟੋਰਾ ਕਿੱਥੇ ਬਣੂਗਾ?
ਹਾਂ। ਕਟੋਰੇ ਕਟੋਰੇ ਪੇ ਕਟੋਰਾ।
ਕੌਲੀ ਟਾਈਪ ਕੋਈ ਚੀਜ਼। ਮੁੰਡਾ ਬਾਪ ਸੇ ਵੀ ਗੋਰਾ।
ਦਹੀਂ ਹੋਣਾ।
ਕੌਲੀ ਪਰ ਕੌਲੀ ਤੇ ਰੱਖੋ ਕਿਸੇ ਢੰਗ ਨਾਲ ਕਟੋਰਾ ਕੌਲੀ ਨੂੰ ਕਹਿੰਦੇ ਸਮਝ ਲਓ ਕੌਲੀ ਵਰਗੀ ਕੋਈ ਚੀਜ਼।
ਕੱਦੂ ਕੁਛ ਇਹੋ ਜਿਹੀ ਚੀਜ਼ ਹੁੰਦੀ ਹੈ।
ਲੈ ਵਿੱਚ ਮੁੰਡਾ ਉੱਠ ਕੇ ਮੈਨੂੰ ਲੱਗਦਾ।
ਉੱਠ ਖੜਿਆ।
ਆ ਫੜਿਆ ਪਾਪਾ ਜੀ ਫਿਰ ਨੂਰ ਉੱਠੀ ਨੂਰ।
ਉਹ ਉੱਠਿਆ ਬਾਬੂ ਜੀ।
ਦੂਸਰਾ ਉੱਠਿਆ।
ਹਮ, ਫੜ। ਦੱਸੋ ਪਾਪੇ ਕਿਆ ਹੈ? ਹੈ ਪਾਪੇ?
ਹੂੰ,
ਦੱਸਾਂ ਕਿਆ ਹੈ? ਨਾਰੀਅਲ।
ਅੱਛਾ।
ਕੋਲੀਆਂ ਪਰ ਕੋਲੀਆਂ ਨਹੀਂ ਜੁੜੀਆਂ ਵੀਆਂ ਸਮਝ ਲਓ। ਵਿੱਚ ਤੇ ਗੋਰਾ ਵਿੱਚ ਤੇ ਚਿੱਟਾ ਹੈ ਉਹ।
ਹੂੰ ਹੂੰ।
ਆਏ ਚਲੋ ਠੀਕ ਆ ਜੀ ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਸਾਡਾ ਇੱਧਰ ਸ਼ੈਤਾਨ ਵੀ ਉੱਠ ਗਿਆ ਦਿਓ ਜੀ ਇਜਾਜ਼ਤ ਫਿਰ ਬਾਏ ਬਾਏ।
ਮੇਰਾ ਪੁੱਤ।